ਹਾਂਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸਾਰੀ ਆਈ ਹੋਈ ਸੰਗਤ ਨੂੰ ਮੇਰੇ ਵੱਲੋਂ, ਅਨੀਤਾ ਸ਼ੁਭ ਔਰ ਮੇਰੇ ਹਸਬੈਂਡ ਅੰਮ੍ਰਿਤ ਸ਼ੁਭ ਵੱਲੋਂ ਵਾਸ਼ਿੰਗਟਨ ਡੀਸੀ ਤੋਂ ਸਟ੍ਰੇਟ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਸ ਸ਼ੁਭ ਦਿਹਾੜੇ ਤੇ ਮੈਂ ਬਹੁਤ ਹੀ ਅਚਾਨਕ ਪਹੁੰਚੀ ਹਾਂ, ਪਰ ਮੈਨੂੰ ਬਹੁਤ ਆਨੰਦ ਆਇਆ ਕਿਉਂਕਿ ਬਾਬਾ ਜੀ ਦੇ ਨਾਲ ਪਿਆਰ ਜਿਹੜਾ ਉਹ ਹੈਗਾ ਜੀ ਦੋ ਹਜ਼ਾਰ ਛੇ ਤੋਂ, ਤੇ ਪਰ ਇਹ ਪਹਿਲੀ ਵਾਰ ਹੈ ਕਿ ਇੰਨੇ ਸਾਲਾਂ ਦੇ ਵਿੱਚ ਬਾਬਾ ਜੀ ਦੇ ਜਨਮ ਦਿਹਾੜੇ ਤੇ ਆਪ ਪੁੱਜਣ ਦਾ ਮੌਕਾ ਮਿਲਿਆ ਹੈ। ਤੇ ਇਹ ਬਾਬਾ ਜੀ ਦੀ ਮਿਹਰ ਹੈ, ਇਹ ਇਹਨਾਂ ਦਾ ਬੁਲਾਵਾ ਆ, ਕਿਉਂਕਿ ਬੁਲਾਵੇ ਬਗੈਰ ਇੱਥੇ ਕੋਈ ਵੀ ਨਹੀਂ ਆ ਸਕਦਾ ਜੀ। ਇਹ ਤਾਂ ਹਾਜ਼ਰੀ ਇੱਥੇ ਉਹੀ ਦੇ ਸਕਦਾ ਜਿਨ੍ਹਾਂ ਨੂੰ ਬਾਬਾ ਜੀ ਇਜਾਜ਼ਤ ਦਿੰਦੇ ਆ ਕਿ ਤੁਸੀਂ ਡੇਰੇ ਤੇ ਪਹੁੰਚੋ। ਤੇ ਮੈਨੂੰ ਵੀ ਕੱਲ੍ਹ ਹੀ ਪਤਾ ਲੱਗਾ ਤੇ ਮੈਂ ਕਿਹਾ ਚਲੋ ਫਿਰ ਇੱਥੇ ਆਏ ਹੋਏ ਆ ਤੇ ਜ਼ਰੂਰ ਬਾਬਾ ਜੀ ਦੇ ਦਰਸ਼ਨ ਕਰੋ। ਬਾਬਾ ਜੀ ਪਹਿਲੇ ਬਾਹਰ ਗਏ ਸੀ, ਮੈਨੂੰ ਆਉਣ ਦਾ ਮੌਕਾ ਨਹੀਂ ਮਿਲ ਸਕਿਆ, ਮੈਂ ਵੀ ਕਾਫੀ ਬਿਜ਼ੀ ਸੀ। ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਬਾਬਾ ਦਾ ਨੂਰਾਨੀ ਚਿਹਰਾ ਦੇਖ ਕੇ। ਲਾਸਟ ਟਾਈਮ ਮੈਂ ਬਾਬਾ ਜੀ ਨੂੰ ਕੈਨੇਡਾ 'ਚ ਮਿਲੀ ਸੀਗੀ ਤੇ ਹਾਂਜੀ, ਬਾਬਾ ਜੀ ਨੂੰ ਫੋਲੋ ਕਰਦੇ ਕਰਦੇ ਹਰ ਥਾਂ ਪਹੁੰਚਣ ਨੂੰ ਦਿਲ ਕਰਦਾ ਜੀ। ਤੇ ਇਸ ਲਈ ਮੈਨੂੰ ਬੜੀ ਹੀ ਦਿਲੋਂ ਇਸ ਚੀਜ਼ ਦੀ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਬਾਬਾ ਜੀ ਦੇ ਨਾਲ ਖੜ੍ਹੀ ਹਾਂ ਇਸ ਵੇਲੇ, ਸੰਗਤਾਂ ਦਾ ਆਨੰਦ ਮਾਣ ਰਹੇ ਹਾਂ ਔਰ ਅੱਜ ਦੇ ਦਿਹਾੜੇ ਵਿੱਚ ਸ਼ਾਮਿਲ ਹੋਣ ਦਾ ਉਸ ਮਾਲਕ ਨੇ, ਬਾਬਾ ਜੀ ਨੇ ਇਹ ਜਿਹੜੀ ਹੈ ਹੁਕਮ ਦਿੱਤਾ ਔਰ ਅਸੀਂ ਇੱਥੇ ਖੜ੍ਹੇ ਹਾਂ। Thank you so much.